ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਕਾਠੀਆਂ ਵਾਲੇ ਬਾਜ਼ਾਰ ਦੇ ਵਿੱਚ ਅੱਜ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਨੌਜਵਾਨ ਦਾ ਨਾਮ ਸੋਨੂ ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਸੇਵਾ ਕਰਨ ਤੋਂ ਬਾਅਦ ਵਾਪਸ ਆ ਰਹੇ ਤੇ ਉਸ ਤੋਂ ਬਾਅਦ ਉਸ ਤੇ ਹਮਲਾ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹਦੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਇਸ ਇਲਾਕੇ ਦੇ ਵਿੱਚ ਜਿਹੜੇ ਕੁਝ ਨੌਜਵਾਨ ਆਉਂਦੇ ਨੇ, ਤਾਂ ਉਸ ਤੋਂ ਬਾਅਦ ਇਸ ਗਲੀ ਦੇ ਵਿੱਚ, ਇਹ ਗਲੀ ਜਿਹੜੀ ਤੁਸੀਂ ਇਸ ਵੇਲੇ ਦੇਖ ਰਹੇ ਹੋ, ਭੀੜੀ ਜਿਹੀ ਜਿਹੜੀ ਗਲੀ ਹੈ, ਇਸ ਗਲੀ ਦੇ ਵਿੱਚ ਜਿਹੜੇ ਨੇ ਉਹ ਉਹਨਾਂ ਦਾ ਟਾਕਰਾ ਉਸ ਸ਼ਖਸ ਦੇ ਨਾਲ ਹੁੰਦਾ ਹੈ ਤੇ ਜਦੋਂ ਉਸ ਸ਼ਖਸ ਦੇ ਨਾਲ ਟਾਕਰਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਸਿੱਧਾ ਹੀ ਉਹਦੇ ਤੇ ਜਿਹੜਾ ਹੈ ਉਹ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਹਮਲੇ ਦੇ ਵਿੱਚ ਜਿਹੜਾ ਹੈ ਉਸ ਨੌਜਵਾਨ ਦੀ ਜਿਹੜਾ ਹੈ ਕਾਫੀ ਉਹਦੇ ਤੇ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਉਸ ਤੇ ਜਿਹੜਾ ਹੈ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੇ ਬਿਲਕੁਲ ਕਾਠੀਆਂ ਵਾਲਾ ਬਾਜ਼ਾਰ, ਜੋ ਕਿ ਹਰਮੰਦਰ ਸਾਹਿਬ ਦੇ ਨੇੜੇ ਦਾ ਇਲਾਕਾ ਪੈਂਦਾ ਹੈ, ਉੱਥੇ ਇਹ ਘਟਨਾ ਵਾਪਰੀ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਕਿੰਨਾ ਭੀੜ ਭਾੜ ਵਾਲਾ ਇਲਾਕਾ ਹੈ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਕਾਠੀਆਂ ਵਾਲੇ ਬਾਜ਼ਾਰ ਦੀ ਇਹ ਛੋਟੀ ਜਿਹੜੀ ਗਲੀ ਹੈ, ਉਸ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਕਿ ਜਦੋਂ ਸੋਨੂ ਨਾਮ ਦਾ ਨੌਜਵਾਨ ਆਂਦਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਹਦੇ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਭੀੜ ਭਾੜ ਵਾਲੇ ਬਾਜ਼ਾਰ ਨੇ। ਗੁਰੂ ਬਾਜ਼ਾਰ ਦੀ ਗੱਲ ਕਰੀਏ ਤੇ ਉਹਦੇ ਨਾਲ ਭਾਂਡਿਆਂ ਵਾਲਾ ਬਾਜ਼ਾਰ ਤੇ ਉਸ ਦੇ ਨਾਲ ਕਾਠੀਆਂ ਵਾਲਾ ਬਾਜ਼ਾਰ ਜੋ ਹੈ ਉਹ ਇਸ ਨੂੰ ਇਲਾਕੇ ਨੂੰ ਕਿਹਾ ਜਾਂਦਾ ਹੈ। ਤਾਂ ਬਿਲਕੁਲ ਤੁਸੀਂ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਬਿਲਕੁਲ ਸ੍ਰੀ ਹਰਮੰਦਰ ਸਾਹਿਬ ਦੇ ਜਿਹੜਾ ਗੇਟ ਹੈ, ਬੈਕ ਸਾਈਡ ਦਾ ਗੇਟ ਜਿਹਨੂੰ ਅਸੀਂ ਕਹਿੰਦੇ ਆ, ਉੱਥੇ ਦਾ ਇਹ ਰਸਤਾ ਹੈ। ਤਾਂ ਤੁਸੀਂ ਤਸਵੀਰ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਭੀੜ ਭਾੜ ਵਾਲਾ ਇਲਾਕਾ ਹੈ ਔਰ ਇੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਦੇ ਕਰੀਬ ਨੌਜਵਾਨ ਜਦੋਂ ਇਸ ਪੂਰੇ ਇਲਾਕੇ 'ਚ ਆਉਂਦੇ ਨੇ ਤਾਂ ਉਸ ਤੋਂ ਬਾਅਦ ਜਿਸ ਵੇਲੇ ਉਹ ਸ਼ਖਸ ਆਉਂਦਾ ਹੈ ਤਾਂ ਉਸ ਦੇ ਉੱਤੇ ਜਿਹੜਾ ਹੈ ਇਹ ਹਮਲਾ ਕੀਤਾ ਜਾਂਦਾ ਹੈ। ਦੇਖਿਆ ਜੀ ਤੁਸੀਂ ਕੁਛ?
ਨਹੀਂ, ਮੈਂ ਨਹੀਂ ਗਿਆ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਭੀੜ ਭਾੜ ਵਾਲਾ ਇਲਾਕਾ ਹੈ, ਉੱਥੇ ਘਟਨਾ ਵਾਪਰੀ ਹੈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਘੋਖ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਇਲਾਕੇ ਨੂੰ, ਇਸ ਗਲੀ ਨੂੰ ਪੂਰਾ ਸੀਲ ਕੀਤਾ ਗਿਆ ਹੈ ਜਿੱਥੇ ਕਿ ਘਟਨਾ ਵਾਪਰੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭੀੜੀ ਗਲੀ, ਬਿਲਕੁਲ ਛੋਟਾ ਜਿਹਾ ਰਸਤਾ ਹੈ। ਫਿਲਹਾਲ ਉਸ ਗਲੀ ਦੇ ਵਿੱਚ ਪੁਲਿਸ ਵੱਲੋਂ ਇੱਥੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅਫਸਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਕੀ ਕਹਿਣਾ ਉਹਨਾਂ ਦਾ, ਕਿਉਂਕਿ ਇਸ ਪੂਰੇ ਇਲਾਕੇ ਦੇ ਵਿੱਚ ਸੀਸੀਟੀਵੀ ਵੀ ਲੱਗੇ ਨੇ। ਤਾਂ ਇਸ ਪੂਰੇ ਇਲਾਕੇ ਦੇ ਜਿਹੜੇ ਸੀਸੀਟੀਵੀ ਹੈ ਉਸ ਨੂੰ ਖੰਗਾਲਣ ਦਾ ਕੰਮ ਜਿਹੜਾ ਹੈ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਫਿਲਹਾਲ ਦੱਸਣਾ ਚਾਹਾਂਗੇ ਕਿ ਵੱਡੀ ਘਟਨਾ ਅੰਮ੍ਰਿਤਸਰ ਵਿਖੇ ਵਾਪਰੀ ਹੈ। ਤਾਂ ਉੱਥੇ ਇਹ ਇਸ ਛੋਟੀ ਜਿਹੀ ਗਲੀ ਹੈ, ਭੀੜੀ ਜਿਹੀ ਗਲੀ, ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਕਿ ਜਿੱਥੇ ਕਿ ਇਹ ਘਟਨਾ ਵਾਪਰਦੀ ਹੈ। ਤਾਂ ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਹਨਾਂ ਹਾਲਾਤਾਂ 'ਚ ਇਹ ਸਾਰਾ ਘਟਨਾ ਵਾਪਰੀ ਹੈ। ਤਾਂ ਤੁਸੀਂ ਦੇਖੋ ਕਿ ਲੋਕ ਇੱਥੇ ਖੜੇ। ਸਰ, ਕੀ ਹੋਇਆ ਘਟਨਾ ਇੱਥੇ?
ਇੱਕ ਮਿੰਟ ਜੀ, ਵੈਰੀਫਾਈ ਕਰਨੇ, ਇਨੀਸ਼ੀਅਲ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਫਿਰ ਬਰੀਫ ਕਰ ਥੋੜਾ ਬਰੀਫ ਕਰ।
ਥੋੜ੍ਹਾ ਜਿਹਾ ਦੱਸ ਦਿਓ। ਹੋਇਆ ਕੀ ਹੈ?
ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਸੀ, ਮੌਕੇ ਤੇ ਪਹੁੰਚੇ ਹਾਂ ਤੇ ਇਹਨੂੰ ਵੈਰੀਫਾਈ ਕਰ।
ਨੌਜਵਾਨ ਦੀ ਹਾਲਤ ਕੀ ਹੈ?
ਅਜੇ ਮੌਕੇ ਤੇ ਪਹੁੰਚੇ ਹਾਂ ਜੀ, ਤੁਹਾਨੂੰ ਸਾਰਾ ਕੁਝ ਕਲੀਅਰ ਕਰਕੇ ਦੱਸਦੇ ਹਾਂ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਸਾਫ਼ ਕਿਹਾ ਜਾ ਰਿਹਾ ਹੈ ਕਿ ਨੌਜਵਾਨ ਦੀ ਜਿਹੜੀ ਹਾਲਤ ਹੈ ਉਸ ਦੇ ਬਾਰੇ ਵੀ ਦੱਸਿਆ ਜਾਏਗਾ। ਤਾਂ ਘਟਨਾ ਜਿਹੜੀ ਹੈ, ਇੱਕ ਵਾਰ ਫੇਰ ਦੱਸਣਾ ਚਾਹਾਂਗੇ, ਤੁਸੀਂ ਬਾਜ਼ਾਰ ਵੇਖ ਸਕਦੇ ਹੋ ਕਿੰਨੇ ਭੀੜ ਭਾੜ ਵਾਲੇ ਬਾਜ਼ਾਰ ਨੇ ਜਿੱਥੇ ਕਿ ਘਟਨਾ ਵਾਪਰੀ ਹੈ। ਤਾਂ ਉੱਥੇ ਪੁਲਿਸ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ।
ਕਿਉਂਕਿ ਇਹ ਕਾਫੀ ਇੱਕ ਕਿਹਾ ਜਾਵੇ ਤਾਂ ਅੰਦਰੂਨੀ ਇਲਾਕਾ ਹੈ, ਕਾਫੀ ਜਿਹੜਾ ਇੱਥੇ ਭੀੜ ਭਾੜ ਹੁੰਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸਾਰੇ ਲੋਕ ਇੱਥੇ ਖੜੇ ਨੇ ਤੇ ਉਹਦੇ ਸਾਹਮਣੇ ਜਿਹੜਾ ਹੈ ਕੁਝ ਲੋਕ ਆਉਂਦੇ ਨੇ ਤੇ ਉਹਨਾਂ ਵੱਲੋਂ ਜਿਹੜਾ ਹੈ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇਹ ਮਾਮਲਾ ਅੰਮ੍ਰਿਤਸਰ ਵਿਖੇ ਸਾਹਮਣੇ ਆਇਆ ਹੈ। ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਲਗਾਤਾਰ, ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰਦੀ ਹੈ। ਤਾਂ ਫਿਲਹਾਲ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਇਸ ਦੇ ਬਾਰੇ ਹੋਰ ਖੁਲਾਸਾ ਪੁਲਿਸ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਕੀਤਾ ਜਾਏਗਾ। ਲੇਕਿਨ ਦੱਸਣਾ ਚਾਹਾਂਗੇ ਕਿ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ। ਇਸ ਨੂੰ ਜਿਹੜਾ ਹੈ ਕਿ ਇੱਕ ਮਸ਼ਹੂਰ ਜਿਹੜਾ ਇੱਕ ਪਾਪੜ ਵਪਾਰੀ ਹੈ, ਉਸ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ। ਤਾਂ ਇਹ ਕਾਠੀਆਂ ਵਾਲਾ ਬਾਜ਼ਾਰ ਜੋ ਹੈ ਇਹ ਵੱਜਦਾ ਹੈ। ਤਾਂ ਇੱਥੇ ਕੁਝ ਦੁਕਾਨਦਾਰ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਹੋਇਆ ਇੱਥੇ, ਕੁਝ ਪਤਾ ਲੱਗਾ ਜੀ?
ਸਰ, ਬਾਹਰ ਬੈਠੇ ਸੀ ਤੇ ਉਹ ਆਹਮੋ ਸਾਹਮਣੇ ਗੋਲੀਆਂ ਚੱਲੀਆਂ ਸੀ ਤੇ ਆਹਮੋ ਸਾਹਮਣੇ ਗੋਲੀਆਂ ਚੱਲੀਆਂ, ਅਸੀਂ ਤੇ ਭੱਜ ਕੇ ਅੰਦਰ ਹੋ ਗਏ ਹਾਂ ਜੀ।
ਹਾਂਜੀ। ਹੂੰ
ਸਾਨੂੰ ਤਾਂ ਸਮਝ ਨਹੀਂ ਹੋਇਆ ਕੀ ਉਹ ਮੁੰਡਾ ਕਿੱਥੇ ਡਿੱਗ ਪਿਆ, ਸਾਨੂੰ ਨਹੀਂ ਸਮਝ ਆਈ ਕੀ ਹੋਇਆ, ਅਸੀਂ ਤੇ ਘਬਰਾ ਹੀ ਗਏ ਹਾਂ ਆਪ।
ਹੂੰ ਹੂੰ ਤੇ ਕਿੰਨੇ ਬੰਦੇ ਸੀ ਦੂਜੇ ਪਾਸੇ?
ਸਾਨੂੰ ਕੁਛ ਨਹੀਂ ਸਰ, ਕੋਈ ਗਿਣਤੀ ਨਹੀਂ ਮਹਾਰਾਜ, ਪਤਾ ਨਹੀਂ ਦੋ ਸੀ ਕਿ ਚਾਰ ਸੀ ਕਿ ਛੇ ਸੀ। ਆਹਮੋ ਸਾਹਮਣੇ ਫਾਇਰਿੰਗ ਹੋਈ ਹੈ ਜੀ।
ਅੱਛਾ,
ਬਸ ਸਾਨੂੰ ਨਹੀਂ ਮਹਾਰਾਜ ਕੁਛ ਸਮਝ ਆਈ ਤੇ ਆਪ ਘਬਰਾ ਗਏ ਆ ਵੀ ਕੀ ਹੋ ਗਿਆ।
ਡਰ ਗਏ ਤੁਸੀਂ?
ਅਸੀਂ ਡਰ ਕੇ ਮਹਾਰਾਜ ਕੀ ਦੱਸੋ, ਬਾਹਰ ਬੈਠੇ ਆ, ਗੋਲੀ ਦਾ ਕੋਈ ਪਤਾ ਥੋੜ੍ਹੀ ਲੱਗਦਾ, ਇੱਧਰ ਨਹੀਂ ਤੇ ਉੱਧਰ ਚਲੀ ਜਾਵੇ।
ਕਿੰਨੇ ਕੁ ਵਜੇ ਦੀ ਘਟਨਾ ਸੀ ਜੀ?
ਸਰ, ਉਹ ਅੱਧਾ ਪੌਣਾ ਘੰਟਾ ਹੋ ਗਿਆ ਜੀ।
ਜੀ, ਅੱਧਾ ਪੌਣਾ ਘੰਟਾ।
ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਕਦਮ ਅਚਾਨਕ ਦੱਸਿਆ ਜਾ ਰਿਹਾ ਹੈ ਕਿ ਛੋਟੀ ਜਿਹੀ ਜਿਹੜੀ ਗਲੀ ਸੀ ਉੱਥੇ ਘਟਨਾ ਵਾਪਰਦੀ ਹੈ। ਤਾਂ ਫਿਲਹਾਲ ਜਿਹੜਾ ਹੈ ਇੱਥੇ ਜਿਹੜਾ ਹੈ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਪੁਲਿਸ ਮੌਕੇ ਤੇ ਮੌਜੂਦ ਹੈ, ਲੋਕ ਇੱਥੇ ਮੌਕੇ ਤੇ ਮੌਜੂਦ ਹੈ, ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰਦੀ ਹੈ। ਤਾਂ ਫਿਲਹਾਲ ਇੱਕ ਵਾਰ ਫਿਰ ਦੱਸਣਾ ਚਾਹਾਂਗੇ ਕਿ ਇੱਕ ਭੀੜੀ ਜਿਹੀ ਗਲੀ ਸੀ, ਉੱਥੋਂ ਦੀ ਜਦੋਂ ਨੌਜਵਾਨ ਲੰਘ ਰਿਹਾ ਸੀ ਤਾਂ ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੜੀ ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ ਚੱਲਦੀ ਹੈ। ਫਿਲਹਾਲ ਪੂਰੇ ਕਾਰਨਾਂ ਬਾਰੇ ਹਾਲੇ ਸਪਸ਼ਟ ਜਾਣਕਾਰੀ ਨਹੀਂ ਮਿਲ ਸਕੀ ਹੈ, ਕਿਉਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਘੋਖ ਕਰਦੀ ਨਜ਼ਰ ਆ ਰਹੀ ਹੈ। ਤਾਂ ਫਿਲਹਾਲ ਮਾਮਲਾ ਕਾਫੀ ਭੇਤ ਭਰੇ ਹਾਲਾਤਾਂ 'ਚ, ਲੇਕਿਨ ਫਿਰ ਵਾਰ ਦੱਸਣਾ ਚਾਹਾਂਗੇ ਕਿ ਦਿਨ ਦਿਹਾੜੇ ਇਹ ਘਟਨਾ ਵਾਪਰਦੀ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਆਈ ਵਿਟਨੈਸ ਨੇ ਦੱਸਿਆ ਕਿ ਆਹਮਣੇ ਸਾਹਮਣੇ ਜਿਸ ਤਰੀਕੇ ਨਾਲ ਇੱਥੇ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਤਾਂ ਫਿਲਹਾਲ ਜਿਹੜਾ ਪੀੜਿਤ ਸ਼ਖਸ ਹੈ ਜਿਸ ਦੇ ਉੱਤੇ ਇਹ ਹਮਲਾ ਹੋਇਆ, ਉਸ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਕਿ ਉਹਦਾ ਇਲਾਜ ਕੀਤਾ ਜਾ ਰਿਹਾ, ਲੇਕਿਨ ਉਸ ਦੀ ਸਥਿਤੀ ਕੀ ਹੈ ਇਸ ਬਾਰੇ ਹਾਲੇ ਫਿਲਹਾਲ ਸਥਿਤੀ ਪੂਰੀ ਸਪਸ਼ਟ ਨਹੀਂ ਕਰ ਸਕੀ। ਪੁਲਿਸ ਨੇ ਇੱਕੋ ਗੱਲ ਦੱਸੀ ਹੈ ਕਿ ਇੱਥੇ ਇੱਕ ਘਟਨਾ ਵਾਪਰੀ ਹੈ ਜਿਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਫਿਲਹਾਲ ਤੱਥ ਕੀ ਨੇ ਇਸ ਦੇ ਬਾਰੇ ਪੂਰੀ ਜਾਣਕਾਰੀ ਆਉਣ ਵਾਲੇ ਸਮੇਂ 'ਚ ਸਾਂਝੀ ਕੀਤੀ ਜਾਏਗੀ। ਲੇਕਿਨ ਵੱਡੀ ਘਟਨਾ ਅੰਮ੍ਰਿਤਸਰ ਵਿਖੇ ਵਾਪਰਦੀ ਹੈ, ਜਿੱਥੇ ਕਿ ਕਾਠੀਆਂ ਵਾਲਾ ਬਾਜ਼ਾਰ ਜੋ ਕਿ ਜਿਹੜਾ ਇੱਕ ਕਾਫੀ ਮਸ਼ਹੂਰ ਬਾਜ਼ਾਰ ਹੈ, ਇਹਦੇ ਨਾਲ ਕਾਫੀ ਛੋਟੇ ਛੋਟੇ ਬਾਜ਼ਾਰ ਵੱਜਦੇ ਨੇ, Wall City ਹੈ, ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਦਾ ਇਲਾਕਾ ਹੈ ਜਿੱਥੇ ਕਿ ਘਟਨਾ ਵਾਪਰੀ ਹੈ, ਤਾਂ ਉੱਥੇ ਇਹ ਘਟਨਾ ਰਿਪੋਰਟ ਹੋਈ ਹੈ। ਤਾਂ ਫਿਲਹਾਲ ਪੂਰੀ ਜਾਣਕਾਰੀ ਲਗਾਤਾਰ ਸਾਂਝੀ ਕਰਦੇ ਰਹਾਂਗੇ, ਲੇਕਿਨ ਫਿਲਹਾਲ ਵੱਡਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਜੋ ਇੱਥੇ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਇੱਥੇ ਕੀਤੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.